ਪਰਚੇ ਦਰਜ ਹੋ ਜਾਂਦੇ ਸੀਗੇ। ਲੇਕਿਨ 39 ਸਾਲ ਬਾਅਦ ਸਾਡੀ, ਅਗਰ ਮਗਰਲਿਆਂ ਨੇ ਕੁਤਾਹੀ ਕੀਤੀ ਤੇ ਤੁਸੀਂ ਉਹਨਾਂ ਨੂੰ ਸਜ਼ਾ ਦਿੱਤੀ ਪਿਛਲੀ ਸਰਕਾਰ ਵਿੱਚ, ਚਾਹੇ ਉਹ ਅਕਾਲੀ ਸੀ ਤੇ ਚਾਹੇ ਉਹ ਕਾਂਗਰਸ ਦੇ ਲੋਕ ਸੀਗੇ, ਤੁਸੀਂ ਉਹਨਾਂ ਨੂੰ ਨਕਾਰ ਦਿੱਤਾ ਤੇ ਤੁਸੀਂ ਉਹਨਾਂ ਨੂੰ ਸਜ਼ਾ ਦਿੱਤੀ। ਉਹ ਤਾਂ ਛੱਡ ਕੇ ਗਏ 2.75 ਲੱਖ ਕਰੋੜ ਦਾ ਕਰਜ਼ਾ। 39 ਸਾਲ ਬਾਅਦ ਸਾਡੀਆਂ ਜਮਾਤਾਂ ਨੇ ਜਿਨ੍ਹਾਂ ਨੇ ਪੰਜਾਬ ਦੇ ਉੱਤੇ 2.75 ਲੱਖ ਕਰੋੜ ਦਾ ਕਰਜ਼ਾ ਛੱਡਿਆ, ਲੇਕਿਨ ਇਹਨਾਂ ਨੇ ਕੀ ਕੀਤਾ? 2 ਸਾਲਾਂ 'ਚ ਲਗਭਗ 70,000 ਕਰੋੜ ਰੁਪਏ ਦਾ ਕਰਜ਼ਾ ਨਵਾਂ ਚਾੜ੍ਹਿਆ। ਪਰਸੋਂ 2500 ਕਰੋੜ ਰੁਪਇਆ ਸਾਰਾ ਗਿਰਵੀ ਰੱਖ ਦਿੱਤਾ, ਜਿਹੜੇ ਬੌਂਡਸ ਹੁੰਦੇ ਨੇ ਪੰਜਾਬ ਸਰਕਾਰ ਦੇ ਕੋਲ, ਜਿਹੜੀ ਸਾਡੀ ਐਸੈਟ ਹੈ, ਜਿਹੜਾ ਸਰਮਾਇਆ ਹੈ ਪੰਜਾਬ ਸਰਕਾਰ ਦਾ। ਕਾਹਦੇ ਵਾਸਤੇ ਕਰਜ਼ਾ ਚੱਕਿਆ? ਕਿ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂਗੇ। ਪੁਲਿਸ ਡਿਪਾਰਟਮੈਂਟ ਦੀ ਪਹਿਲੀ ਵਾਰ ਹੋਇਆ ਕਿ 80,000 ਮੁਲਾਜ਼ਮ ਦੀ ਤਨਖਾਹ 20-22 ਤਰੀਕ ਤੱਕ ਪਹੁੰਚੀ ਨਹੀਂ ਸੀਗੀ। ਮੁਲਾਜ਼ਮਾਂ ਦੇ ਡੀਏ ਦੇ ਭੱਤੇ, ਪੈਨਸ਼ਨਰਾਂ ਦੇ ਬਕਾਇਆ ਭੱਤੇ, ਕੁਝ ਨਹੀਂ ਦਿੱਤਾ ਜਾ ਰਿਹਾ। ਪਰ ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਬਣਾ ਦਿੱਤਾ ਸੀ, ਖਜ਼ਾਨਾ ਤਾਂ ਭਰਿਆ ਪਿਆ ਵਾ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ। ਕਿੱਦਾਂ ਭਰਿਆ ਗਿਆ? ਔਰ ਤੁਸੀਂ ਹੈਰਾਨ ਹੋਵੋਗੇ ਕਿ ਇਸ ਜਿਹੜਾ ਕਰਜ਼ਾ 3.5 ਲੱਖ ਕਰੋੜ ਦਾ ਤਕਰੀਬਨ 3.25 ਲੱਖ ਤੋਂ ਉੱਤੇ ਚਲੇ ਗਿਆ, ਇਹਦਾ 31,153 ਕਰੋੜ ਰੁਪਏ ਇੱਕ ਸਾਲ ਦਾ ਅਸੀਂ ਵਿਆਜ ਭਰ ਰਹੇ ਹਾਂ। 13,000 ਪਿੰਡ ਹੈ ਪੰਜਾਬ ਦੇ ਵਿੱਚ। ਅਗਰ ਸਾਡੀ ਨਲਾਇਕ ਲੀਡਰਸ਼ਿਪ ਨੇ ਇਹ ਕਰਜ਼ਾ ਨਾ ਚੱਕਿਆ ਹੁੰਦਾ, ਬਰਬਾਦੀ ਪੰਜਾਬ ਦੀ ਨਾ ਕੀਤੀ ਹੁੰਦੀ, ਹਰ ਪਿੰਡ ਨੂੰ ਹਰ ਸਾਲ 2.5 ਤੋਂ 3 ਕਰੋੜ ਰੁਪਏ ਪੈਸੇ ਮਿਲਣੇ ਸੀ ਵਿਕਾਸ ਵਾਸਤੇ। ਆਪੇ ਹੀ ਸਕੂਲ ਠੀਕ ਹੋ ਜਾਣੇ ਸੀ, ਆਪੇ ਹੀ ਟੀਚਰ ਭਰਤੀ ਹੋ ਜਾਣੇ ਸੀ, ਆਪੇ ਹੀ ਹਸਪੀਟਲ, ਡਿਸਪੈਂਸਰੀਆਂ, ਗਲੀਆਂ, ਨਾਲੀਆਂ, ਸੀਵਰੇਜ, ਛੱਪੜ, ਸਭ ਕੁਝ ਠੀਕ ਸੀਗਾ। ਹੁਣ ਆ ਗਿਆ ਸਵਾਲ ਕਿ ਮਗਰਲਿਆਂ ਨੂੰ ਤੁਸੀਂ ਸਜ਼ਾ ਦੇ ਦਿੱਤੀ, ਕੋਈ ਮਾੜੀ ਗੱਲ ਨਹੀਂ ਕੀਤੀ, ਠੀਕ ਹੈ, ਲੇਕਿਨ ਹੁਣ ਕੀ ਇਹ ਸਜ਼ਾ ਦੇ ਹੱਕਦਾਰ ਨਹੀਂਗੇ? ਇਹ ਉਹ ਲੋਕ ਨੇ ਜਿਹੜੇ ਕਹਿੰਦੇ ਸੀ, ਆਪ ਹੀ ਸਿਧਾਂਤ ਘੜੇ, ਕਿਸੇ ਨੇ ਨਹੀਂ ਘੜਾਏ। ਅੰਦੋਲਨ ਅੰਨਾ ਹਜ਼ਾਰੇ ਤੋਂ ਬਾਅਦ ਕਹਿੰਦੇ, ਅਸੀਂ ਨਾ ਸਰਕਾਰੀ ਗੱਡੀ ਲਿਆਂਗੇ, ਅਸੀਂ ਨਾ ਸਰਕਾਰੀ ਸਿਕਿਉਰਿਟੀ ਲਵਾਂਗੇ, ਨਾ ਅਸੀਂ ਸਰਕਾਰੀ ਘਰ ਲਵਾਂਗੇ ਤੇ ਵੀਆਈਪੀ ਕਲਚਰ ਪੰਜਾਬ ਦੇ ਵਿੱਚ ਖਤਮ ਕਰਾਂਗੇ। ਤੁਹਾਡੇ ਜ਼ਿਲ੍ਹੇ ਦਾ ਮੁੱਖ ਮੰਤਰੀ 1000 ਗਨਮੈਨ ਲੈ ਕੇ ਫਿਰਦਾ ਮੇਰੇ ਵੀਰੋ, 1000। ਔਰ ਜਿਹੜੀ ਇਹਦੀ ਮਾਤਾ ਕਹਿੰਦੀ ਸੀ, ਮੈਂ ਮਾਸਟਰ ਮਹਿੰਦਰ ਸਿੰਘ ਦੇ ਪੈਨਸ਼ਨ ਤੇ ਜੀਨੀ ਆ, ਉਹਨਾਂ ਨੂੰ, ਮਾਤਾ ਨੂੰ ਕੀ ਲੋੜ ਸੀ ਏਡੇ ਵੱਡੇ ਵੱਡੇ ਕਮਾਂਡੋਆਂ ਤੇ ਲੈਕਸਸ ਗੱਡੀਆਂ, ਜਿਹੜੀਆਂ 5-5 ਕਰੋੜ ਦੀਆਂ ਗੱਡੀਆਂ ਸਾਰੀਆਂ ਚੂਕਦੀਆਂ ਫਿਰਦੀਆਂ ਨੇ ਪੰਜਾਬ ਦੇ ਵਿੱਚ, ਇਹਦੀ ਭੈਣ ਜੀ, ਇਹਦੇ ਘਰੋਂ। ਔਰ ਜਿਸੇ ਵੀ ਕਿਸੇ ਪੰਜਾਬ ਵਿੱਚ ਜਾਂਦੇ ਨੇ, ਸਾਰਾ ਪਿੰਡ ਛਾਉਣੀ, ਸਾਰਿਆਂ ਨੂੰ ਅੰਦਰ ਵਾੜ ਦਿੰਦੇ ਨੇ। ਗੁੱਜਰਾਂ ਪਿੰਡ ਵਿੱਚ ਇੱਕ ਔਰਤ, ਉਹ ਕਹਿੰਦੀ ਕਿ ਮੈਂ ਆਪਣਾ ਪੱਖ ਰੱਖਣਾ, ਮੁੱਖ ਮੰਤਰੀ ਮੈਨੂੰ ਮਿਲਣ ਆਇਆ, ਉਹਨੂੰ ਜਿਹੜੀਆਂ ਪੁਲਿਸ ਕਾਂਸਟੇਬਲ ਲੜਕੀਆਂ ਸੀ, ਉਹਨਾਂ ਨੇ ਤਰੀਕੇ ਤਰੀਕੇ ਨਾਲ ਲਿਜਾ ਕੇ ਕਮਰੇ 'ਚ ਬੰਦ ਕਰ ਦਿੱਤਾ, ਜਦੋਂ ਚਲੇ ਗਿਆ ਛੱਡ ਦਿੱਤਾ। ਉਹ ਕਹਿਣਾ ਚਾਹੁੰਦੀ ਸੀ, ਕੋਈ ਬੋਲਣ ਦਾ ਅਧਿਕਾਰ ਨਹੀਂ ਕਿਸੇ ਨੂੰ ਰਹਿ ਗਿਆ। ਸਰਕਾਰੀ ਗੱਡੀਆਂ, ਸਰਕਾਰੀ ਗਨਮੈਨ, ਕੋਠੀਆਂ। ਮੈਂ ਦੱਸਿਆ ਕਿ 50 ਕਰੋੜ ਰੁਪਇਆ, ਸ਼ੀਸ਼ ਮਹਿਲ ਕਹਿੰਦੇ ਨੇ ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਦੇ ਮਕਾਨ ਨੂੰ, 1.5-2 ਕਰੋੜ ਰੁਪਇਆ ਬਾਥਰੂਮ ਦੇ ਉੱਤੇ ਮੇਰੇ ਵੀਰੋ। 15 ਮਕਾਨ ਬਣ ਸਕਦੇ ਗਰੀਬਾਂ ਦੇ ਪਿੰਡ ਵਿੱਚ, ਜਿਹਦੇ ਨਾਲ ਇੱਕ ਬਾਥਰੂਮ ਵਿੱਚ ਅਰਵਿੰਦ ਕੇਜਰੀਵਾਲ। ਕੀ ਇਹ ਆਮ ਆਦਮੀ ਪਾਰਟੀ ਨੇ, ਕੀ ਰੇਹੜੀਆਂ ਵਾਲੇ ਨੇ, ਕੀ ਪੈਨਸ਼ਨਾਂ ਵਾਲੇ ਨੇ ਮੇਰੇ ਵੀਰੋ? ਝੂਠ।
ਫਿਰ ਆਪੇ ਦੂਜਾ ਸਿਧਾਂਤ ਕੱਢਿਆ ਕਿ ਅਸੀਂ ਆਪਣੀ ਪਾਰਟੀ ਦੇ ਵਲੰਟੀਅਰ ਕੋਲੋਂ ਪੁੱਛ ਕੇ ਫੈਸਲਾ। ਤੁਸੀਂ ਬਹੁਤ ਚੰਗੇ ਬੰਦੇ ਹੋ, ਉਹਨਾਂ ਦੇ ਵਰਕਰ, ਉਹਨਾਂ ਦੇ ਵਲੰਟੀਅਰ ਬਹੁਤ ਅੱਛੇ ਬੰਦੇ ਨੇ। ਉਹ ਆਪਣੇ ਜਜ਼ਬਾਤਾਂ ਨਾਲ ਜੁੜੇ ਸੀਗੇ, ਉਹਨਾਂ ਨੂੰ ਕੀ ਪਤਾ ਸਾਡੇ ਲੀਡਰਾਂ ਨੇ ਕੀ ਕਰਨਾ। ਬਣਾਇਆ ਕਿਹਨੂੰ ਇਹ ਰਾਜ ਸਭਾ? ਅਸ਼ੋਕ ਮਿੱਤਲ, 25,000 ਕਰੋੜ ਰੁਪਏ ਦਾ ਸਰਮਾਏਦਾਰ, ਲਵਲੀ ਯੂਨੀਵਰਸਿਟੀ 650 ਕਿੱਲੇ ਵਿੱਚ ਫਗਵਾੜਾ ਜਲੰਧਰ ਰੋਡ ਦੇ ਉੱਤੇ, ਉਸ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ। ਕਦੀ ਅਸ਼ੋਕ ਮਿੱਤਲ ਰਾਜ ਸਭਾ ਦੇ ਵਿੱਚ ਬੋਲਿਆ ਮੇਰੇ ਵੀਰੋ, ਦੱਸਿਓ ਜ਼ਰਾ। ਦੂਸਰਾ ਬਣਾਇਆ ਇੱਕ ਪ੍ਰਾਪਰਟੀ ਡੀਲਰ, ਬਿਲਡਰ, ਕੋਲੋਨਾਈਜ਼ਰ ਲੁਧਿਆਣੇ ਦਾ, ਕੋਈ ਪਤਾ ਨਹੀਂ ਸਨੀ ਅਰੋੜਾ ਕਿ ਸੁਰਿੰਦਰ ਅਰੋੜਾ, ਦਿੱਲੀ ਵਪਾਰ ਕਰਦਾ, ਉੱਥੇ ਹੀ ਸੌਦਾ ਹੋ ਗਿਆ, ਉੱਥੇ ਸਮਝੌਤਾ ਹੋ ਗਿਆ। ਕਦੀ ਸਨੀ ਅਰੋੜਾ ਮੈਂਬਰ ਪਾਰਲੀਮੈਂਟ ਰਾਜ ਸਭਾ ਵਿੱਚ ਬੋਲਦਾ ਦੇਖਿਆ? ਇੱਕ ਚੱਢਾ ਬਣਾਤਾ, ਇੱਕ ਪਾਠਕ ਬਣਾਤਾ, ਸਾਰੇ ਗੈਰ ਪੰਜਾਬੀ। ਅੱਠ ਮੈਂਬਰ ਬਣੇ ਰਾਜ ਸਭਾ ਦੇ, ਕਦੀ ਪੰਜਾਬ ਦੇ ਹਿੱਤ ਵਿੱਚ ਬੋਲੇ? ਰਾਘਵ ਚੱਢਾ, ਜਿਹੜਾ ਕਹਿੰਦਾ ਮੈਂ ਪੁੱਤ ਸੀ ਕੇਜਰੀਵਾਲ ਦਾ, ਲੰਡਨ ਲੁੱਕ ਕੇ ਬੈਠਾ ਹੋਇਆ ਵਾ, ਲੰਡਨ ਵਾਪਸ ਨਹੀਂ ਆ ਰਿਹਾ। ਕਹਿੰਦਾ ਕਿ ਮੇਰੇ ਅੱਖਾਂ ਦਾ ਆਪਰੇਸ਼ਨ ਹੋਣਾ, ਇਸ ਕਰਕੇ ਮੈਂ ਵਾਪਸ ਨਹੀਂ ਆ ਰਿਹਾ। ਅਸਲੀਅਤ ਇਹ ਹੈ ਕਿ ਉਹ ਡਰਦਾ ਈਡੀ ਤੋਂ ਹੈ। ਉਸ ਨੂੰ ਵਾਅਦੇ ਮਾਫ ਗਵਾਹ ਬਣਾਉਣ ਜਾ ਰਹੀ ਹੈ ਈਡੀ ਤੇ ਸੀਬੀਆਈ ਤੇ ਦਿੱਲੀ ਦੀ ਸਰਕਾਰ। ਉੱਥੋਂ ਡਰਦਾ ਵਾਪਸ ਨਹੀਂ ਆ ਰਿਹਾ। ਜੇ ਤੇਰੀ ਅੱਖ ਖਰਾਬ ਹੋਈ ਹੈ ਤੇ ਫਿਰ ਬਰਨਾਲੇ ਦੇ ਹਸਪਤਾਲ ਵਿੱਚ ਆਣ ਕੇ ਇਲਾਜ ਕਰਾ ਨਾ। ਤੂੰ ਤਾਂ ਕਹਿੰਦਾ ਸਾਡਾ ਦਿੱਲੀ ਦਾ ਮਾਡਲ ਸਿਹਤ ਦਾ ਸਭ ਤੋਂ ਦੇਸ਼ ਵਿੱਚ ਅਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦੇਸ਼ ਦਾ ਬਹੁਤ ਅੱਛਾ ਮਾਡਲ, ਫਿਰ ਇਲਾਜ ਲੰਡਨ ਤੋਂ ਕਿਉਂ ਕਰਾ ਰਿਹਾ ਮੇਰੇ ਵੀਰੋ? ਕਿਸੇ ਨੂੰ ਨਹੀਂ ਪੁੱਛਿਆ। ਨੌਕਰੀਆਂ ਦੇਣੀਆਂ ਸੀ, ਹਰਿਆਣਾ, ਪੰਜਾਬ, ਰਾਜਸਥਾਨ ਦੇ ਬੱਚਿਆਂ ਨੂੰ ਦਿੱਤੀਆਂ ਗਈਆਂ, ਕਿਉਂਕਿ ਡੋਮਿਸਾਈਲ ਦਾ ਲਾਅ ਨਹੀਂ ਹੈ। ਉਹ ਲਾਅ ਜਿਹੜਾ ਮੈਂ ਬਿੱਲ ਕੁਲਤਾਰ ਸੰਧਵਾਂ ਦੇ ਮੇਜ਼ ਤੇ 2023 ਦੀ ਜਨਵਰੀ ਦਾ ਇੱਕ ਸਾਲ ਦਾ ਰੱਖ ਕੇ ਬੈਠਾ ਕਿ ਕਾਨੂੰਨ ਬਣਾਓ ਹਿਮਾਚਲ ਪ੍ਰਦੇਸ਼ ਦੀ ਤਰਜ਼ ਦੇ ਉੱਤੇ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972, ਉਸ ਵਕਤ ਦਾ ਚੀਫ ਮਿਨਿਸਟਰ YS Parmar doctor, ਉਹਨੇ ਬਣਾਤਾ। ਉੱਥੇ ਕੋਈ ਨੌਕਰੀ ਨਹੀਂ ਲੈ ਸਕਦਾ। ਮੀਤ ਹੇਅਰ ਨੂੰ ਕਹਿ ਮੈਨੂੰ ਨੌਕਰੀ ਲੈ ਕੇ ਦਿਖਾਵੇ ਉੱਥੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਕਹੀ ਜਾਂਦਾ ਵਿਧਾਨ ਸਭਾ ਦੇ ਵਿੱਚ, ਇਹ ਅਨਪੜ੍ਹ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਕਿੱਦਾਂ ਰੋਕ ਦਈਏ ਨੌਕਰੀਆਂ। ਉਹ ਕਾਨੂੰਨ ਬਣਾਇਆ ਜਾ ਸਕਦਾ ਵਾ। ਰਾਜਸਥਾਨ ਨੇ ਲਾਅ ਬਣਾਇਆ, ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਦਾ ਲਾਅ, ਅਤੇ ਹੁਣ ਕਾਨੂੰਨ ਬਣਾਇਆ ਉੱਤਰਾਖੰਡ ਨੇ ਤਾਜ਼ਾ। ਤੁਸੀਂ ਨੌਕਰੀ ਨਹੀਂ ਲੈ ਸਕਦੇ, ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਤੁਸੀਂ ਵੋਟਰ ਨਹੀਂ ਬਣ ਸਕਦੇ। ਮੈਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ, ਆਓ ਜੀ ਸਦਕੇ, ਪੈਸੇ ਕਮਾਓ, ਜੋ ਮਰਜ਼ੀ ਕਰੋ, ਲੇਕਿਨ ਸਾਡੀ 3 ਕਰੋੜ ਆਬਾਦੀ ਚੋਂ 75 ਲੱਖ ਆਦਮੀ ਵਿਦੇਸ਼ਾਂ ਵਿੱਚ ਜਾ ਚੁੱਕਾ ਤੇ ਜਹਾਜ਼ ਭਰ ਭਰ ਕੇ ਜਾ ਰਹੇ ਨੇ। ਜੇ ਇਸ ਸਪੀਡ ਦੇ ਉੱਤੇ ਅਸੀਂ ਬਾਹਰ ਚਲੇ ਗਏ ਤੇ ਸਾਡੀ ਧਰਤੀ ਦੇ ਉੱਤੇ ਹੋਰ ਕੋਈ ਆ ਗਏ ਤੇ ਸ਼ਾਇਦ ਅੱਜ ਤੋਂ 10-15 ਸਾਲ ਬਾਅਦ ਇਹ ਜ਼ੁਬਾਨ, ਇਹ ਪੱਗ, ਇਹ ਪੰਜਾਬੀਅਤ, ਇਹ ਸੱਭਿਆਚਾਰ ਮੁਸ਼ਕਿਲ ਲੱਭੇਗਾ। ਇਹ ਬਿੱਲ ਪਿਆ, ਲੇਕਿਨ ਨਹੀਂ ਜਾਨ ਇਹਨਾਂ ਦੇ ਵਿੱਚ, ਕਿਉਂਕਿ ਇਹਨਾਂ ਦੇ ਆਕਾ ਬੈਠੇ ਨੇ ਦਿੱਲੀ ਦੇ ਵਿੱਚ। 15, 13 ਐਮਪੀਆਂ ਦੀਆਂ ਸੀਟਾਂ ਕਹਿੰਦੇ 13-0 ਕਰਾਂਗੇ। ਉਹ ਭਾਈ, 13-0 ਤੂੰ ਤਾਂ ਕਰੇਗਾ ਜੇ 13 ਤੇਰੇ ਕੋਲ ਬੰਦੇ ਹੋਣਗੇ ਤਾਂ। 13 ਕੈਂਡੀਡੇਟ ਨਹੀਂ ਹਨ ਮੇਰੇ ਵੀਰੋ, ਭੈਣੋ। ਪੰਜ ਮਿਨਿਸਟਰ ਕਿਸੇ ਪਾਰਟੀ ਨੇ ਅੱਜ ਤੱਕ ਨਹੀਂ ਕੀਤਾ, ਤਿੰਨ ਐਮਐਲਏਜ਼, ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ। ਇਹਨੇ ਘੜਿਆ ਸ਼ਬਦ ਤਿਤਲੀਆਂ, ਤਿਤਲੀਆਂ ਕਿ ਦੂਸਰੀਆਂ ਪਾਰਟੀਆਂ ਚੋਂ ਉੱਡ ਕੇ ਦੂਜੇ ਫੁੱਲਾਂ ਤੇ ਜਾਂਦੀਆਂ ਨੇ। ਜਿਹੜੀ ਤਿਤਲੀ ਲੈ ਕੇ ਆਈ ਆਮ ਆਦਮੀ ਪਾਰਟੀ ਪਿਛਲੀ ਜਿਹੜੀ ਜਿਮਨੀ ਚੋਣ ਸੀ ਜਲੰਧਰ ਦੀ, ਰਿੰਕੂ, ਉਹ ਤਿਤਲੀ ਟਿਕਟ ਸਮੇਤ ਹੀ, ਇਹਨਾਂ ਦੀ ਟਿਕਟ ਵੀ ਨਾਲ ਹੀ ਲੈ ਕੇ ਤੇ ਭਾਜਪਾ ਦੇ ਫੁੱਲ ਤੇ ਜਾ ਕੇ ਬਹਿ ਗਈ ਤਿਤਲੀ। ਫਿਰ ਇਹਨਾਂ ਨੇ ਅਕਾਲੀਆਂ ਦੀ ਤਿਤਲੀ ਲੱਭੀ ਇੱਕ, ਦੋ ਤਿਤਲੀਆਂ ਕਾਂਗਰਸ ਦੀਆਂ, ਇੱਕ ਤਿਤਲੀ ਚੱਬੇਵਾਲ ਨੂੰ ਬਾਹਾਂ ਮਰੋੜ ਕੇ, ਵਿਜੀਲੈਂਸ ਦੀ ਰਿਪੋਰਟ ਦਿਖਾ ਕੇ, ਡਰਾ ਕੇ ਨਾਲ ਲੈ ਗਏ ਨੇ ਭਰਾਓ। ਤਿੰਨ ਤਿਤਲੀਆਂ, 13 ਬੰਦੇ ਨਹੀਂ ਹਨ। ਕਹਿੰਦੇ 13 ਜ਼ੀਰੋ ਕਰਾਂਗੇ। ਨਹੀਂ, ਝੂਠ ਮਤ ਬੋਲੋ ਲੋਕੀ। ਤੁਸੀਂ ਸਰਕਾਰ ਹੁਣ ਤੁਹਾਡੀ ਖੰਭਿਆਂ ਦੀ ਸਰਕਾਰ ਆ, ਕੋਈ ਬਿਜਲੀ ਦਾ ਖੰਭਾ ਨਹੀਂ ਛੱਡਿਆ ਜਿੱਥੇ ਕੇਜਰੀਵਾਲ ਨੂੰ ਟੰਗਿਆ ਨਹੀਂ ਪਾਓਗੇ ਤੁਸੀਂ ਭਗਵੰਤ ਮਾਨ ਨੂੰ। ਚੇਅਰਮੈਨ ਬਣਾਉਣਾ ਸੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਦਿੱਲੀਓਂ। ਰੇਰਾ ਇੱਕ ਬਹੁਤ ਵੱਡੀ ਅਥਾਰਟੀ ਆ, ਜਿਹੜੀ ਕੋਲੋਨਾਈਜ਼ਰਸ ਕਲੋਨੀਆਂ ਕੱਟੀਆਂ, ਉਹ ਦਿੱਲੀਓਂ। ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲਾਉਣਾ ਸੀਗਾ, ਉਹ ਦਿੱਲੀਓਂ। ਸਾਡਾ ਡਾਕਟਰ ਇੱਕ ਪ੍ਰੋਫੈਸਰ ਬਲਜਿੰਦਰ ਸਿੰਘ ਆ, ਨਿਊਕਲੀਅਰ ਮੈਡੀਸਨ, ਮੇਰਾ ਦੋਸਤ ਆ, ਪੀਜੀਆਈ 'ਚ ਲੱਗਿਆ, ਉਹਦਾ ਪੈਨਲ ਵਿੱਚ ਨਾਮ ਸੀਗਾ, ਲੇਕਿਨ ਬਲਜਿੰਦਰ ਸਿੰਘ ਨਹੀਂ ਬਣਾਇਆ ਪੰਜਾਬ ਦਾ, ਕੇਜਰੀਵਾਲ ਦੇ ਕਹਿਣ ਤੇ ਦਿੱਲੀਓਂ ਬਣਾਇਆ। ਇਹਨਾਂ ਤੋਂ ਕੀ ਤੁਸੀਂ ਉਮੀਦ ਲਾਈ ਬੈਠੇ ਹੋ? ਡਾਕਟਰ ਗਾਂਧੀ ਨੇ ਦਰੁਸਤ ਫਰਮਾਇਆ, ਜਿਹੜਾ ਇਹਨਾਂ ਨੇ ਘਾਣ ਕੀਤਾ, ਨੁਕਸਾਨ ਕੀਤਾ, ਕਰਜ਼ਾ ਚਾੜ੍ਹਿਆ, ਝੂਠ ਬੋਲਿਆ, ਪਰਚੇ ਕਰਾਏ, ਵਿਰਕ ਸਾਹਿਬ ਨੇ ਕਿਹਾ, ਉਹ ਛੱਡ ਦਿਓ ਇੱਕ ਮਿੰਟ ਵਾਸਤੇ। ਲੇਕਿਨ ਇਹਨਾਂ ਨੇ ਵਿਸ਼ਵਾਸਘਾਤ ਕੀਤਾ, ਲੋਕਾਂ ਦਾ ਵਿਸ਼ਵਾਸ ਤੋੜਿਆ। ਡਾਕਟਰ ਗਾਂਧੀ ਕਹਿੰਦੇ ਨੇ ਕਿ ਕੇਜਰੀਵਾਲ ਤੇ ਭਗਵੰਤ ਮਾਨ, ਤੁਸੀਂ ਇਨਕਲਾਬ ਦਾ ਗਰਭਪਾਤ ਕੀਤਾ ਵਾ। 20 ਸਾਲ ਅੱਜ ਤੋਂ ਬਾਅਦ ਇਹ ਸ਼ਬਦ ਨੂੰ ਲੋਕੀ ਮਾੜਾ ਕਹਿਣਗੇ। ਜਿਹੜਾ ਕਹੂਗਾ ਕਿ ਮੈਂ ਇਨਕਲਾਬ ਲੈ ਕੇ ਆਉਣਾ, ਉਹਨਾਂ ਕਹਿਣਾ ਮਗਰਲਿਆਂ ਨੇ ਬਹੁਤ ਭੈੜੀ ਕੀਤੀ ਸਾਡੇ ਨਾਲ। ਜਿਹੜਾ ਕਹੂ ਮੈਂ ਬਦਲਾਵ ਲੈ ਕੇ ਆਉਣਾ, ਉਹਨਾਂ ਨੇ ਕਿਹਾ ਮਗਰਲਿਆਂ ਨੇ ਬਹੁਤ ਕੀਤੀ। ਉਹਨੇ ਗਰਭਪਾਤ ਕੀਤਾ ਇੱਕ ਆਈਡੀਓਲੋਜੀ ਦਾ, ਇੱਕ ਸੋਚ ਦਾ, ਇੱਕ ਸ਼ਬਦ ਦਾ, ਭਗਤ ਸਿੰਘ ਦਾ ਨਾਮ ਵਰਤ ਕੇ ਭਰਾਓ।